ਮਨੀਸ਼ ਸਿਸੋਦੀਆ ਨੇ ਅਤੇ ਆ ਜਿਹੜੇ ਅਖੌਤੀ ਇਨਕਲਾਬੀ ਬਦਲਾਵ ਵਾਲੇ ਜਿਹੜੇ ਝਾੜੂ ਪਾਰਟੀ ਦੇ ਵਰਕਰ ਲੀਡਰ, ਇਹਨਾਂ ਨੇ ਹੁਣ ਅਸਲੀ ਰੰਗ ਦਿਖਾਤੇ ਆਪਣੇ। ਇਹਦਾ ਮਤਲਬ ਇਹਨਾਂ ਦਾ ਜਿਹੜਾ ਇਨਕਲਾਬ ਦਾ ਨਾਰਾ ਸੀ, ਉਹ ਬਿਲਕੁਲ ਫਰਜ਼ੀ ਸੀਗਾ, ਝੂਠਾ ਸੀ, ਔਰ ਜਿਹੜਾ ਬਦਲਾਅ ਲਿਆਉਣਾ ਚਾਹੁੰਦੇ ਸੀਗੇ, ਉਹ ਬਿਲਕੁਲ ਇੱਕ ਮਹਿਜ਼ ਡਰਾਮਾ ਸੀ ਪੰਜਾਬ ਦੇ ਲੋਕਾਂ ਨਾਲ ਵੋਟਾਂ ਲੈਣ ਲਈ, ਜਿੱਤਣ ਲਈ, ਸਰਕਾਰ ਬਣਾਉਣ ਲਈ। ਅਸਲ ਜਿਹੜੀ ਇਹਨਾਂ ਦੀ ਅਹ, ਕੀ ਕਹਿੰਦੇ ਆ ਕਿ ਤੁਸੀਂ ਵਤੀਰਾ ਕਹਿ ਲਓ, ਇਹਨਾਂ ਦੀ ਮਾਨਸਿਕਤਾ ਕਹਿ ਲਓ, ਇਹਨਾਂ ਦੀ ਵਿਚਾਰਧਾਰਾ ਕਹਿ ਲਓ, ਵਿੱਚੇ ਕੇਜਰੀਵਾਲ ਦੀ, ਕਿਉਂਕਿ ਕੇਜਰੀਵਾਲ ਤੋਂ ਬਗੈਰ ਮਨੀਸ਼ ਸਿਸੋਦੀਆ ਪੰਜਾਬ ਦਾ ਇੰਚਾਰਜ ਨਹੀਂ ਲੱਗ ਸਕਦਾ। ਇੱਕ ਇੱਕ ਸ਼ਬਦ ਜਿਹੜਾ ਕਿਹਾ ਜਾ ਰਿਹਾ ਮਨੀਸ਼ ਸਿਸੋਦੀਆ ਦਾ, ਇਹ ਸਮਝਿਆ ਜਾਣਾ ਚਾਹੀਦਾ ਕਿ ਇਹ ਕੇਜਰੀਵਾਲ ਵੱਲੋਂ ਪ੍ਰਵਾਨਿਤ ਬਿਆਨ ਹੈ। ਉਦਣ ਉਹਨੇ ਜਿਹੜਾ ਔਰਤਾਂ ਦਾ ਇਕੱਠ ਕੀਤਾ, ਮਹਿਲਾ ਸਾਡੀਆਂ ਸਤਿਕਾਰਯੋਗ ਬੀਬੀਆਂ ਭੈਣਾਂ ਜਿਹੜੀਆਂ ਜੁੜੀਆਂ ਆਮ ਆਦਮੀ ਪਾਰਟੀ ਨਾਲ, ਉਹਨਾਂ ਦਾ ਇਕੱਠ ਸੀਗਾ। ਔਰਤਾਂ ਨੂੰ ਕਹਿ ਰਿਹਾ, ਪੰਜਾਬ ਦੀਆਂ ਜਿਹੜੀਆਂ ਬਹਾਦਰ ਔਰਤਾਂ ਨੇ, ਉਹਨਾਂ ਦਾ ਇਤਿਹਾਸ ਬਾਰੇ ਮੈਂ ਬਾਅਦ 'ਚ ਜ਼ਿਕਰ ਕਰਦਾ। ਕਹਿੰਦਾ ਹੁਣ ਆਪਾਂ ਅਗਲੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਹਰ ਹੀਲੇ ਜਿੱਤਣੀ ਆ। ਮਤਲਬ ਕਿ ਹੁਣ ਸੱਤਾ ਤੋਂ ਬਗੈਰ ਨਹੀਂ ਰਹਿ ਸਕਦੇ ਇਹ ਲੋਕ, ਕਿਉਂਕਿ ਦਿੱਲੀਓਂ ਤਾਂ ਨਕਾਰ ਦਿੱਤੇ ਗਏ ਨੇ, ਔਰ ਨਕਾਰੇ ਹੋਏ ਲੀਡਰ ਸਾਡੀਆਂ ਭੈਣਾਂ, ਬੀਬੀਆਂ, ਔਰਤਾਂ ਜਿਹਨਾਂ ਦਾ ਬਹੁਤ ਸੁਨਹਿਰੀ ਇਤਿਹਾਸ ਹੈ, ਪੰਜਾਬ ਦੇ ਇਤਿਹਾਸ ਵਿੱਚ ਬੜਾ ਯੋਗਦਾਨ ਆ, ਉਹਨਾਂ ਨੂੰ ਕਹਿੰਦਾ ਸਾਮ, ਦਾਮ, ਦੰਡ, ਭੇਦ, ਕੁਛ ਕਰਨਾ ਪਵੇ, ਲੜਾਈ ਝਗੜਾ, ਕੁਐਸਚਨ ਆਨਸਰ, हमने तो सत्ता लेनी लेनी है, क्या आप तैयार हो? ਹੁਣ ਇੱਥੇ ਦੋ ਗੱਲਾਂ ਮੈਂ ਕਹਿਣਾ ਚਾਹੁੰਦਾ, ਜਿਹੜੀਆਂ ਮੇਰੇ ਦੋ ਤਿੰਨ ਗੱਲਾਂ ਮੈਂ ਧਿਆਨ ਚ ਆਈਆਂ। ਇੱਕ ਤਾਂ ਇਹ ਆ ਕਿ ਮਨੀਸ਼ ਸਿਸੋਦੀਏ ਦੀ ਕੀਤੀ ਹੋਈ ਜਿਹੜੀ ਰਣਨੀਤੀ ਆ, ਉਹਦਾ ਪਹਿਲਾ ਨਮੂਨਾ ਕੱਲ ਰਾਤ ਪੇਸ਼ ਹੋ ਗਿਆ, ਜਦੋਂ ਅ, ਬਲਜਿੰਦਰ ਕੌਰ ਐਮਐਲਏ ਦੇ ਪਰਿਵਾਰ ਤੇ ਦੋਸ਼ ਲੱਗ ਰਹੇ ਨੇ ਡਾਇਰੈਕਟਲੀ ਤਲਵੰਡੀ ਸਾਬੋ ਤੋਂ। ਉਹਨਾਂ ਦੇ ਇੱਕ ਉਹਨਾਂ ਦੇ ਹਲਕੇ ਦਾ ਇੱਕ ਸ਼ਾਇਦ ਕਾਂਗਰਸ ਪਾਰਟੀ ਨਾਲ ਤਾਲੁਕ ਰੱਖਣ ਵਾਲਾ ਵਰਕਰ ਆ ਦਿਲਵਾਰ ਸਿੰਘ, ਉਹਨੂੰ ਪਟਿਆਲੇ ਘੇਰ ਕੇ ਇੱਕ ਢਾਬੇ ਦੇ ਉੱਤੇ ਉਹ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਉਹਦੇ ਜ਼ਾਲਮਾਨਾ ਤਰੀਕੇ ਨਾਲ, ਲੱਤਾਂ ਬਾਹਾਂ ਤੋੜਤੀਆਂ। ਉਹ ਰਜਿੰਦਰਾ ਹਸਪੀਟਲ ਪਟਿਆਲੇ ਦਾਖਲ ਆ। ਔਰ ਇਹ ਕਿਵੇਂ, ਇਹ ਇਹ ਕਿਉਂ ਹੋਇਆ? ਕਿਉਂਕਿ ਹੁਣ ਸਾਰੇ ਪੰਜਾਬ ਦੇ ਜਿਹੜੇ ਆ ਬੌਕਰ ਪਾਰਟੀ ਦੇ ਥੱਲੜੇ ਪੱਧਰ ਦੇ ਜਿਹੜੇ ਬੰਧੂਆ ਮਜ਼ਦੂਰ ਟਾਈਪ ਲੀਡਰ ਨੇ, ਵਰਕਰ ਨਹੀਂ, ਵਲੰਟੀਅਰ ਨਹੀਂ, ਜਿਹੜੇ ਲੀਡਰ ਨੇ, ਉਹਨਾਂ ਨੂੰ ਇਹ ਸੁਨੇਹਾ ਦਿੱਤਾ ਸਿਸੋਡੀਏ ਤੇ ਕੇਜਰੀਵਾਲ ਨੇ ਕਿ ਦੱਬ ਦਿਓ, ਠੋਕ ਦਿਓ। ਕਹਿੰਦਾ ਸੀ ਹਰਪਾਲ ਚੀਮਾ ਪ੍ਰਤਾਪ ਸਿੰਘ ਬਾਜਵਾ ਨੂੰ ਲੀਡਰ ਹੋਵੇ, ਤੈਨੂੰ ਠੋਕ ਕੇ ਰੱਖ ਦੂੰਗਾ। ਦੋਸਤੋ, ਇਹ ਨੇ ਅਸਲ ਅ, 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 ਫਰਜ਼ੀ ਬਦਲਾਅ ਵਾਲੇ ਬੰਦੇ, ਔਰ ਇੱਥੋਂ ਗੱਲ ਹੁਣ ਸ਼ੁਰੂ ਹੋ ਗਈ ਆ। ਔਰ ਹੁਣ ਆ ਗਈ ਗੱਲ ਦੋ ਮੈਂ ਕਹਿਣਾ ਚਾਹੁੰਦਾ, ਜਿਹੜੀਆਂ ਭੈਣਾਂ ਬੈਠੀਆਂ ਸੀਗੀਆਂ ਉੱਥੇ ਉਸ ਇਕੱਠ ਵਿੱਚ, ਮੇਰੀਆਂ ਸਤਿਕਾਰਯੋਗ ਬੀਬੀਓ ਭੈਣੋ, ਤੁਹਾਡੇ ਚੋਂ ਕਿਸੇ ਨੂੰ ਖੜ ਕੇ ਟੋਕਣਾ ਚਾਹੀਦਾ ਸੀ। ਅਰਵ ਅ, ਮਨੀਸ਼ ਸਿਸੋਦੀਆ ਜਿਹੜਾ ਤਕਰੀਰ ਕਰ ਰਿਹਾ ਸੀ, ਜਿਹੜਾ ਹੰਕਾਰਿਆ ਹੋਇਆ, ਨਕਾਰਿਆ ਹੋਇਆ ਦਿੱਲੀ ਦਾ ਲੀਡਰ, ਕਿਉਂਕਿ ਸਾਡਾ ਇਤਿਹਾਸ ਕੀ ਕਹਿੰਦਾ, ਅ, ਇੱਕ ਵਾਰ ਜ਼ਰਾ ਝਾਤ ਮਾਰੋ ਮਾਈ ਭਾਗੋ ਦੀ ਕੰਟਰੀਬਿਊਸ਼ਨ ਵਿੱਚ। ਸਤਾਰਾਂ ਸੌ ਪੰਜ ਚ ਜਿਹੜੇ ਉਹ ਅ, ਜ- ਜਿਹੜੇ ਚਾਲੀ ਮੁਕਤੇ ਅਲਟੀਮੇਟਲੀ ਕਰਾਰ ਦਿੱਤੇ ਗਏ, ਉਹਦੇ ਚ ਮਾਈ ਭਾਗੋ ਦਾ ਬਹੁਤ ਵੱਡਾ ਰੋਲ ਸੀਗਾ। ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਉੱਥੇ ਲੜਾਈ ਲੜੀ ਤਾਂ ਉਦੋਂ ਜਿਹੜੇ ਜਿਹੜੇ ਪਹਿਲਾਂ ਅ, ਵਿਦਾਵਾ ਦੇ ਗਏ ਸੀਗੇ ਗੁਰੂ ਸਾਹਿਬ ਨੂੰ, ਉਹ ਚਾਲੀਆਂ ਨੂੰ ਉਹਨੇ ਮੋਟੀਵੇਟ ਕੀਤਾ, ਆਪ ਮੋਹਰੇ ਲੱਗੀ ਤੇ ਮੁਗਲ ਫੌਜਾਂ ਦੇ ਨਾਲ ਉਸਨੇ ਡਟ ਕੇ ਲੜਾਈ ਲੜੀ। ਇਹ ਹੈ ਸਾਡੀ ਔਰਤ ਦਾ, ਇਸਤਰੀ ਦਾ ਇਤਿਹਾਸ, ਪੰਜਾਬ ਦੇ ਜਿਹੜਾ ਵਿਰਸਾ ਵਾ। ਉੱਥੇ ਉਹਨਾਂ ਚੋਂ ਕੋਈ ਸ਼ਾਇਦ ਇੱਕ ਮਾਈ ਭਾਗੋ ਦੀ ਕੋਈ ਚੇਲੀ ਬੈਠੀ ਹੁੰਦੀ ਤੇ ਉਸ ਨੂੰ ਟੋਕਣਾ ਚਾਹੀਦਾ ਸੀਗਾ, ਸਿਸੋਡੀਆ ਜੀ, ਤੁਸੀਂ ਪੰਜਾਬ ਵਿੱਚ ਆਣ ਕੇ ਸਾਨੂੰ ਕੀ ਸਿਖਾ ਰਹੇ ਹੋ, ਕੀ ਪੜ੍ਹਾ ਰਹੇ ਹੋ? ਸਾਮ ਦਾਮ, ਸਾਮ ਮਤਲਬ ਕਿ ਪਹਿਲਾਂ ਕੋਸ਼ਿਸ਼ ਕਰੋ ਪ੍ਰੈਸ਼ਰ ਪ੍ਰੈਸ਼ਰ ਪਾ ਕੇ ਮਨਾਉਣ ਦੀ, ਦਾਮ ਪੈਸਾ ਦਿਓ ਦੱਬ ਕੇ, ਜੇ ਪੈਸੇ ਨਾਲ ਕਿਸੇ ਨੂੰ ਪ੍ਰੇਰਿਆ ਜਾ ਸਕਦਾ, ਦਾਮ ਲਗਾਓ ਉਹਦਾ। ਡੰਡ, ਡੰਡ ਦਾ ਸ਼ਿਕਾਰ ਮੈਂ ਬੈਠਾ ਸੁਖਪਾਲ ਸਿੰਘ ਖਹਿਰਾ, ਪੰਜ ਮੁਕੱਦਮੇ, ਛੇਵਾਂ ਫਿਰ ਤਿਆਰ, ਸਾਰੀ ਆਪੋਜੀਸ਼ਨ ਤੇ ਮੁਕੱਦਮੇ, ਜਿਹੜਾ ਬੋਲਦਾ ਉਹਦਾ ਮੂੰਹ ਚ ਬੰਦ ਕਰਾਉਣ ਲਈ ਪੁਲਿਸ ਦਾ ਹਮਲਾ। ਇਹਨਾਂ ਨੇ ਕੋਈ ਵਿਰੋਧੀ ਧਿਰ ਤਾਂ ਚਲੋ ਉਹਨਾਂ ਨੂੰ ਤਾਂ ਨਿਸ਼ਾਨੇ ਤੇ ਲਿਆ ਹੀ ਲਿਆ ਵਾ, ਜਿਹੜਾ ਕੋਈ ਆਮ ਸਧਾਰਨ ਐਕਟਿਵਿਸਟ ਆ, ਕੋਈ ਚੰਗਾ ਆਦਮੀ ਜਿਹੜਾ ਪੰਜਾਬ ਦੀ ਹਿੱਤ ਦੀ ਗੱਲ ਕਰਦਾ, ਚੱਕ ਲੋ, ਢਾਹ ਲੋ, ਦਿੱਲੀਓਂ ਚੱਕਣਾ ਪਵੇ ਤਾਂ ਵੀ ਢਾਹ ਲੋ, ਜੇ ਕਿਤੇ ਨੂੰ ਹੋਰ ਪੰਜਾਬ ਪੁਲਿਸ ਦੇ ਰਾਹੀਂ ਚੱਕਣਾ ਪਵੇ। ਮੇਰੇ ਤੇ ਨੌ ਸਾਢੇ ਨੌ ਸਾਲ ਪੁਰਾਣੇ ਝੂਠੇ ਮੁਕੱਦਮੇ 'ਚ ਮੈਨੂੰ ਜੇਲ੍ਹ 'ਚ ਰੱਖਿਆ, ਜਿਹਦੇ 'ਚ ਆਪ ਗਵਾਹੀ ਭਗਵੰਤ ਮਾਨ ਨੇ ਦਿੱਤੀ। ਇਸੇ ਤਰ੍ਹਾਂ ਹੀ ਬੀਬੀ ਅਨੂਪ ਕੌਰ ਦਾ ਬਹੁਤ ਵੱਡਾ ਇਤਿਹਾਸ, ਜਦੋਂ ਮੁਗਲਾਂ ਨੇ ਸਾਡੇ ਤੇ ਨਸਲਕੁਸ਼ੀ ਕੀਤੀ। ਬੀਬੀ ਦਲੇਰ ਕੌਰ ਜੀ, ਸਰਦਾਰਨੀ ਸਦਾ ਕੌਰ, ਤੁਸੀਂ ਸਾਰੇ ਜਾਣਦੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਉਹਨਾਂ ਦਾ ਕਿੱਡਾ ਇੱਕ ਵੱਡਾ ਰੋਲ ਸੀ, ਮਤਲਬ ਸਾਰੇ ਖਾਲਸਾ ਰਾਜ ਨੂੰ ਇਕੱਠੇ ਰੱਖ ਕੇ ਔਰ ਤਕੜੇ ਹੋ ਕੇ। ਮਹਾਰਾਣੀ ਜੀਂਦ ਕੌਰ ਜੀ, ਮਹਾਰਾਣੀ ਜਿੰਦਾ ਜਿਹਨੂੰ ਆਪਾਂ ਕਹਿੰਦੇ ਆ, ਇਸੇ ਤਰ੍ਹਾਂ ਰਾਣੀ ਸਾਹਿਬ ਕੌਰ ਜੀ, ਬੀਬੀ ਸਾਹਿਬ ਕੌਰ ਜੀ, ਗੁਲਾਬ ਕੌਰ ਜੀ, ਜਿਹੜੀ ਕਿ ਗਦਰ ਮੂਵਮੈਂਟ ਵਿੱਚ ਉਹਨਾਂ ਦਾ ਬਹੁਤ ਵੱਡਾ ਰੋਲ ਸੀਗਾ। ਇਹ ਸਾਡੀਆਂ ਔਰਤਾਂ ਦਾ ਮਿਸਟਰ ਸਿਸੋਡੀਆ ਇਤਿਹਾਸ ਆ ਵੀ ਜਿਨ੍ਹਾਂ ਨੂੰ ਤੂੰ ਸਿਖਾ ਰਿਹਾ ਨਾ ਕਿ ਸਾਮ ਦਾਮ ਡੰਡ ਭੇਦ, ਲੜਾਈ ਝਗੜਾ, ਕੁਐਸਚਨ ਆਨਸਰ, ਉੱਥੇ ਉਸ ਔਰਤ। ਔਰ ਸਭ ਤੋਂ ਨਮੋਸ਼ੀ ਦੀ ਗੱਲ ਸੀ ਕਿ ਭਗਵੰਤ ਮਾਨ ਤੇ ਅਮਨ ਅਰੋੜਾ ਉੱਥੇ ਬੈਠੇ ਸੀਗੇ। ਚਲੋ ਹੋ ਸਕਦਾ ਸਾਡੀਆਂ ਭੈਣਾਂ ਕੋਈ ਡਰ ਸਕਦੀਆਂ ਨੇ ਕਿ ਬੜੀ ਤਾਕਤ ਹੈ ਇਹਨਾਂ ਦੇ ਕੋਲ, ਸਾਰੀ ਪੁਲਿਸ ਇਹਨਾਂ ਦੇ ਕੋਲ ਆ, ਸਾਡੇ ਤੇ ਕਿਤੇ ਕੋਈ ਗਲਤ ਕਾਰਵਾਈ ਨਾ ਕਰਾਉਣ। ਚੀਫ ਮਿਨਿਸਟਰ ਨੂੰ, ਆਮ ਆਦਮੀ ਪਾਰਟੀ ਦਾ ਪ੍ਰੈਜ਼ੀਡੈਂਟ ਨੂੰ ਉੱਥੇ ਟੋਕਣਾ ਚਾਹੀਦਾ ਸੀ ਸਿਸੋਡੀਆ ਨੂੰ। ਥੱਲੇ ਬੈਠੇ ਸੀਗੇ, ਆਪਸ ਵਿੱਚ ਹੱਸ ਰਹੇ ਸੀ, ਮਸਕਰੀਆਂ ਕਰ ਰਹੇ ਸੀਗੇ, ਤਾੜੀਆਂ ਨਹੀਂ ਮਾਰੀਆਂ ਇਹਨਾਂ ਨੇ, ਤਾੜੀਆਂ ਬਾਕੀਆਂ ਵਿਚਾਰੀਆਂ ਸਾਡੀਆਂ ਭੈਣਾਂ ਤੋਂ ਮਰਵਾਈਆਂ ਗਈਆਂ, ਲੇਕਿਨ ਇਹਨਾਂ ਨੂੰ ਟੋਕਣਾ ਚਾਹੀਦਾ ਸੀ ਸਿਸੋਡੀਆ ਨੂੰ। ਔਰ ਸਿਸੋਡੀਆ ਨੂੰ ਮੈਂ ਕਹਿਣਾ ਚਾਹੁੰਦਾ, ਵਿੱਚੇ ਕੇਜਰੀਵਾਲ ਨੂੰ, ਕਿ ਪਹਿਲਾਂ ਪੰਜਾਬ ਦਾ ਇਤਿਹਾਸ ਫਰੋਲੋ ਚੰਗੀ ਤਰ੍ਹਾਂ ਨਾਲ। ਇਹ ਕੌਣ ਨੇ ਲੋਕ? ਇਹ ਉਹ ਲੋਕ ਨੇ ਜਿਨ੍ਹਾਂ ਨੇ ਅਬਦਾਲੀ ਤੋਂ ਨਹੀਂ ਡਰੇ, ਦੁਰਾਨੀਆਂ ਤੋਂ ਨਹੀਂ ਡਰੇ। ਇੱਥੇ ਮੀਰ ਮੰਨੂ ਨੇ ਆਪਣੀ ਪੂਰੀ ਦਾਤਰੀ ਚਲਾਈ। ਸਾਡੇ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਨੀਹਾਂ 'ਚ ਚਿਣਨਾ ਪ੍ਰਵਾਨ ਕੀਤਾ, ਪਰ ਉਸ ਵਕਤ ਦੇ ਸਰਹੰਦ ਦੇ ਗਵਰਨਰ ਦੀ ਤਾਨਾਸ਼ਾਹੀ ਕਬੂਲ ਨਹੀਂ ਕੀਤੀ। ਇਸੇ ਤਰ੍ਹਾਂ ਹੀ ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ। ਜਿਸ ਵੇਲੇ ਕਹਿੰਦੇ ਸੀ ਨਾ ਕਿ ਸਾਰੇ ਹੁਣ ਖਤਮ ਕਰਤੇ ਅਸੀਂ ਸਿੱਖ, ਤੇ ਦੋ ਸਿੱਖਾਂ ਨੇ ਖੜ ਕੇ ਨਾਕਾ ਲਾਇਆ ਮਾਝੇ ਦੀ ਧਰਤੀ ਤੇ, ਗਰਜਾ ਸਿੰਘ ਤੇ ਬੂਤਾ ਸਿੰਘ ਨੇ। ਉਹਨੇ ਕਿਹਾ ਅਸੀਂ ਜੀਂਦੇ ਹਾਂ, ਅਸੀਂ ਮਰੇ ਨਹੀਂਗੇ। ਸੁੱਖਾ ਸਿੰਘ, ਮਹਿਤਾਬ ਸਿੰਘ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢਿਆ ਸੀਗਾ। ਇਹ ਗੱਲਾਂ ਪਤਾ ਨੇ ਮਨੀਸ਼ ਤੈਨੂੰ ਸਿਸੋਦੀਆ? ਕੇਜਰੀਵਾਲ ਸਾਹਿਬ, ਤੁਹਾਨੂੰ ਪਤਾ ਹੈ ਇਹ ਸਾਰਾ ਇਤਿਹਾਸ ਕੌਣ ਹੈ? ਤੁਸੀਂ ਇੱਥੇ ਆਣ ਕੇ ਸਾਨੂੰ ਸਾਡੀ ਇਲੈਕਸ਼ਨ ਜਿੱਤਣ ਵਾਸਤੇ ਤੁਸੀਂ ਕਹਿੰਦੇ ਆ ਕਿ ਅਸੀਂ ਸਭ ਕੁਝ ਇਸਤੇਮਾਲ ਕਰਾਂਗੇ। ਇਹਦਾ ਮਤਲਬ ਤੁਸੀਂ ਇਲੈਕਸ਼ਨ, ਜਮਹੂਰੀਅਤ ਵਿੱਚ ਤੁਹਾਡਾ ਕੋਈ ਵਿਸ਼ਵਾਸ ਨਹੀਂਗਾ। ਤੁਸੀਂ ਇਲੈਕਸ਼ਨਾਂ ਲੁੱਟਣਾ ਚਾਹੁੰਦੇ ਹੋ ਔਰ ਤੁਹਾਡੇ ਨਾਲ ਉਹ ਬੁਰੀ ਕੀਤੀ ਦਿੱਲੀ ਵਾਲਿਆਂ ਨੇ, ਤੁਹਾਡੇ ਆਪਣੇ ਹਲਕਿਆਂ 'ਚ ਤੁਹਾਨੂੰ ਹਰਾ ਕੇ ਕਰਤਾ। ਇੱਥੇ ਸਾਡੇ ਸਿਰ ਤੇ ਯਾਰ ਰਾਜ ਕਰ ਰਹੇ ਹੋ ਤੁਸੀਂ, ਸਾਡੇ ਸਰਕਾਰੀ ਕੋਠੀਆਂ ਦੇ ਵਿੱਚ ਤੁਸੀਂ ਰਿਹਾਇਸ਼ ਕਰ ਰਹੇ ਹੋ, ਸਾਡੇ ਹੈਲੀਕਾਪਟਰ ਤੇ ਜਹਾਜ਼ਾਂ ਦਾ ਮਿਸਯੂਜ਼ ਕਰ ਰਹੇ ਹੋ ਔਰ ਇੱਕ ਲੰਬੀ ਲੜੀ ਇੱਕ ਦਾਸਤਾਨ ਦੀ ਜ਼ਿਆਦਤੀ ਦੀ ਜਿਹੜਾ ਦੰਡ, ਜਿਹੜੀ ਲੋਕਾਂ ਨੂੰ ਤੁਸੀਂ ਸਜ਼ਾ ਦਿੱਤੀ ਆ ਸਿਰਫ ਪੁਲਿਸ ਦਾ ਦੁਰਉਪਯੋਗ ਕਰਕੇ। ਮੈਂ ਪਹਿਲਾਂ ਵੀ ਬਹੁਤ ਵਾਰ ਕਿਹਾ ਤੇ ਹੁਣ ਫਿਰ ਦੁਬਾਰਾ ਕਹਿ ਦਿੰਦਾ, ਸਮਾਂ ਬਹੁਤ ਬਲਵਾਨ ਹੈ। ਸਮਾਂ ਜਦੋਂ ਪਰਿਵਰਤਨ ਹੋਇਆ, ਤੁਹਾਨੂੰ ਇਹ ਸਾਰੀਆਂ ਹੋਛੀਆਂ ਹਰਕਤਾਂ ਦਾ, ਹੰਕਾਰ ਦਾ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਜਵਾਬ ਦੇਣਾ ਪਵੇਗਾ। ਔਰ ਮੈਂ ਪੰਜਾਬ ਦੇ ਲੋਕਾਂ ਨੂੰ, ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ, ਦੇਖੋ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ, ਬਾਨਵੇਂ ਬੰਧੂਆ ਮਜ਼ਦੂਰਾਂ ਨੂੰ ਛੱਡ ਦਿਓ। ਇੱਕ ਗੈਰਤਮੰਦ ਸੀਗਾ ਖੜਾ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹਨਾਂ ਨੇ ਇਹਨਾਂ ਨੂੰ ਉਹਨੂੰ ਕੱਢਤਾ ਪਾਰਟੀ ਚੋਂ। ਉਹ ਬਾਨਵਿਆਂ ਨੂੰ ਛੱਡ ਦਿਓ ਮੇਰੇ ਵੀਰੋ, ਆਮ ਆਦਮੀ ਪਾਰਟੀ ਦੇ ਵੋਲੰਟੀਅਰਸ ਖੜ ਜਾਓ, ਹਲੇ ਵੀ ਪੰਜਾਬ ਨੂੰ ਬਚਾ ਲਓ, ਹਲੇ ਵੀ ਆਪਣੇ ਕੋਲ ਸਮਾਂ ਵਾ। ਅਗਰ ਤੁਸੀਂ ਇਹਨਾਂ ਨੂੰ ਇਦਾਂ ਹੌਸਲਾ ਅਫਜ਼ਾਈ ਕਰਦੇ ਗਏ, ਇਹ ਆਪਾਂ ਨੂੰ ਹੋਰ ਦਰੜਨਗੇ, ਇਹ ਹੋਰ ਆਪਾਂ ਨੂੰ ਕੁਚਲਣਗੇ, ਸਾਡੇ ਇਤਿਹਾਸ ਦੇ ਉੱਤੇ ਹਮਲਾ ਕਰਨਗੇ, ਸਾਡੀ ਹੋਂਦ ਤੇ ਹਮਲਾ ਕਰਨਗੇ ਮੇਰੇ ਵੀਰੋ। ਔਰ ਲੈਂਡ ਪੂਲਿੰਗ ਪਾਲਿਸੀ, ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਪੰਜਾਬ ਦੇ ਲੋਕ। ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਆਗੂਆਂ ਨੇ ਵਿਰੋਧ ਕੀਤਾ, ਮੈਂ ਉਹਨਾਂ ਦਾ ਵੀ ਬਹੁਤ ਸ਼ੁਕਰੀਆ ਅਦਾ ਕਰਦਾ, ਬਹੁਤ ਸਾਰਿਆਂ ਨੇ ਅਸਤੀਫਾ ਦੇ ਦਿੱਤਾ। ਤੁਸੀਂ ਆਪਾਂ ਆਪਣੀ ਜ਼ਮੀਨ ਬਚਾਈ ਆ ਪੈਂਹਠ ਹਜ਼ਾਰ ਏਕੜ, ਕੋਈ ਛੋਟੀ ਮੋਟੀ ਨਹੀਂ ਸੀ। ਮੈਂ ਉਦੋਂ ਤੁਹਾਨੂੰ ਦੱਸਿਆ ਕਿ ਕਿਵੇਂ ਚਾਰ ਲੱਖ ਤੋਂ ਜ਼ਿਆਦਾ, ਚਾਰ ਲੱਖ ਕਰੋੜ ਤੋਂ ਜ਼ਿਆਦਾ ਜ਼ਮੀਨ ਸੀ ਇਕੱਲੇ ਮੋਹਾਲੀ ਤੇ ਲੁਧਿਆਣੇ ਦੀ। ਉਹ ਤੁਸੀਂ ਸਾਰੇ ਵਧਾਈ ਦੇ ਪਾਤਰ, ਪਰ ਇਹ ਹਟ ਨਹੀਂ ਰਹੇ। ਇਹਨਾਂ ਦਾ ਹੰਕਾਰ ਸਿਰ ਚੜ੍ਹ ਕੇ, ਅਸਮਾਨ ਚੜ੍ਹ ਕੇ ਬੋਲ ਰਿਹਾ ਵਾ, ਸਿਰਫ ਇਸ ਕਰਕੇ ਕਿਉਂਕਿ ਸਰਕਾਰੀ ਤੰਤਰ ਨਾਲ ਚਾਰ ਦਸ ਪੰਦਰਾਂ ਪੁਲਿਸ ਵਾਲੇ ਪਿੱਛੇ ਖੜੇ ਹੁੰਦੇ ਨੇ ਤੇ ਇਹ ਆਪਾਂ ਨੂੰ ਡਰਾਉਂਦੇ ਧਮਕਾਉਂਦੇ ਨੇ। ਇਹ ਜਿਹੜਾ ਉਹਨੇ ਮਨੀਸ਼ ਸਿਸੋਦੀਆ ਨੇ ਬਿਆਨ ਦਿੱਤਾ ਸੀ ਨਾ, ਇਹਦੀ ਇਲੈਕਸ਼ਨ ਕਮਿਸ਼ਨ ਨੂੰ ਕੋਗਨੀਜੈਂਸ ਲੈਣੀ ਚਾਹੀਦੀ ਤੁਰੰਤ, ਕਿਉਂਕਿ ਅਗਰ ਇਦਾਂ ਦੇ ਬੰਦਿਆਂ ਦੇ ਕੋਲ ਸੱਤਾ ਰਹੀ ਤੇ ਸਰਕਾਰੀ ਅਮਲਾ ਰਿਹਾ, ਇਹ ਤਾਂ ਕਦੀ ਵੀ free and fair election Punjab ਦੇ ਵਿੱਚ ਹੋਣ ਹੀ ਨਹੀਂ ਦੇਣਗੇ। ਔਰ ਇਹ ਦੁਬਾਰਾ ਫਿਰ ਪੰਜਾਬ ਨੂੰ ਬਾਈ ਹੁੱਕ ਔਰ ਬਾਈ ਕ੍ਰੁੱਕ, ਮਤਲਬ ਕਿ ਉਹ ਇਹ ਜਿਹੜੀ ਨੀਤੀ ਹੈ ਨਾ ਸਾਮ ਦਾਮ ਦੰਡ ਭੇਦ, ਇਹ ਸਾਡੇ ਅਰਥ ਸ਼ਾਸਤਰਾਂ ਵਿੱਚ ਚਨਕਿਆ ਦੀ ਨੀਤੀ ਮੰਨੀ ਗਈ ਹੈ, ਕੌਟਿਲਿਆ ਦੀ ਨੀਤੀ ਮੰਨੀ ਗਈ ਹੈ, ਸ਼ਰਾਰਤੀ ਨੀਤੀ, ਚਲਾਕੀ ਵਾਲੀ ਨੀਤੀ, ਜਿਹਦੇ 'ਚ ਕਹਿੰਦੇ ਜੀ ਤੁਸੀਂ ਜੋ ਮਰਜ਼ੀ ਕਰੋ ਲੇਕਿਨ ਆਪਣੇ ਦੁਸ਼ਮਣ ਨੂੰ ਜਾਂ ਆਪਣੇ ਵਿਰੋਧੀ ਨੂੰ ਤੁਸੀਂ ਕਿਸ ਤਰ੍ਹਾਂ ਢਾਉਣਾ ਵਾ, ਸਾਮ ਦਾਮ ਦੰਡ ਭੇਦ, ਕੁਐਸਚਨ ਆਨਸਰ, ਲੜਾਈ ਝਗੜਾ।
ਪਰ ਮੈਂ ਇਹ ਪੂਰਨ ਯਕੀਨ ਨਾਲ ਕਹਿਣਾ, ਮਰ ਤਾਂ ਸਕਦੇ ਨੇ ਪੰਜਾਬੀ, ਸਿਰ ਤਾਂ ਕਟਾ ਸਕਦੇ ਨੇ, ਔਰ ਆ ਜਿਹੜਾ ਵਿਚਾਰਾ ਦਿਲਵਾਰ ਵਾਂਗੂ ਲੱਤਾਂ ਬਾਹਾਂ ਤਾਂ ਤੁੜਵਾ ਸਕਦੇ ਨੇ, ਲੇਕਿਨ ਤੁਹਾਨੂੰ ਮੁੜ ਕੇ ਸੱਤਾ 'ਚ ਇਸ ਤਰ੍ਹਾਂ ਨਹੀਂ ਆਉਣ ਦੇਣਗੇ ਜਿਵੇਂ ਤੁਸੀਂ ਆਉਣਾ ਚਾਹੁੰਦੇ। ਹਾਂ, ਫ੍ਰੀ ਇਲੈਕਸ਼ਨ ਲੜੋ, ਫੇਅਰ ਤਰੀਕੇ ਨਾਲ ਲੜੋ। ਆਪਣੀਆਂ ਜੋ ਤੁਸੀਂ ਵਾਅਦੇ ਕੀਤੇ ਸੀ ਲੋਕਾਂ ਨਾਲ ਪਿਛਲੇ ਪੰਜ ਸਾਲਾਂ ਤੁਹਾਡੇ ਕੋਲ ਸਮਾਂ ਸੀਗਾ, ਤੁਸੀਂ ਪੂਰੇ ਨਹੀਂ ਕਰ ਸਕੇ। ਕਿੱਥੇ ਗਿਆ ਤੁਹਾਡਾ ਲੋਕਪਾਲ? ਕਿੱਥੇ ਆ? ਕਿੱਥੇ ਗਿਆ ਤੁਹਾਡਾ ਸਵਰਾਜ ਦੀ ਪਾਲਿਸੀ? ਯਾਰੋ, ਕਿੱਥੋਂ ਤੁਸੀਂ ਉੱਠੇ ਅੰਨਾ ਹਜ਼ਾਰੇ ਦੇ ਅੰਦੋਲਨ ਚੋਂ, ਕਿੱਥੇ ਖੜ ਗਏ ਆ ਜਾਣ ਕੇ? ਇਸੇ ਕਰਕੇ ਤੁਹਾਨੂੰ ਦਿੱਲੀ ਦੇ ਲੋਕਾਂ ਨੇ ਨਕਾਰਿਆ, ਤੁਹਾਡੀਆਂ ਆਪਣੀਆਂ ਸੀਟਾਂ ਹਰਾਤੀਆਂ। ਔਰ ਪੰਜਾਬ ਦੇ ਉਹ ਭੈਣਾਂ ਨੂੰ ਮੈਂ ਮੈਨੂੰ ਬੜਾ ਦੁੱਖ ਹੋਇਆ, ਸ਼ਾਇਦ ਜਿਹੜੀ ਐਮਐਲਏ ਬਣੀ ਮੋਗੇ ਦੀ, ਉਹ ਇਸਤਰੀ, ਇਹਨਾਂ ਦੀ ਇਸਤਰੀ ਵਿੰਗ ਦੀ ਜਿਹੜੀ ਪ੍ਰਧਾਨ ਬਣੀ। ਤੁਹਾਡਾ ਫਰਜ਼ ਸੀਗਾ, ਅੱਜ ਵੀ ਤੁਹਾਡਾ ਫਰਜ਼ ਹੈ ਕਿ ਤੁਸੀਂ ਪਬਲਿਕ ਡੋਮੇਨ ਚ ਆਣ ਕੇ ਲੋਕਾਂ ਨੂੰ ਕਹੋ ਕਿ ਮਨੀਸ਼ ਸਿਸੋਦੀਆ ਨੂੰ ਮਾਫੀ ਮੰਗਣੀ ਚਾਹੀਦੀ ਆ। ਪੰਜਾਬ ਦੇ ਇਤਿਹਾਸ ਦੇ ਉੱਤੇ ਹਮਲਾ ਨਹੀਂ ਕਰਨਾ ਚਾਹੀਦਾ, ਮਾਈ ਭਾਗੋ ਜੀ ਤੇ ਹਮਲਾ ਨਹੀਂ ਕਰਨਾ ਚਾਹੀਦਾ। ਮਾਈ ਭਾਗੋ ਨੂੰ ਸਾਮ ਦਾਮ।